ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਆ। ਦੋ ਤੋਕੜ ਗੱਭਣ ਆ ਜੀ, AI ਹੋਈ ਵੀ ਆ, ਤੇ ਇੱਕ ਬਿਲਕੁਲ ਤਾਜ਼ੀ ਸੂਈ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952 ਬਾਈ।
ਠੀਕ ਆ ਬਾਈ, ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ?
ਤਿੰਨ ਆ ਬਾਈ।
ਇੱਕ ਨੰਬਰ ਵੀਰੇ ਸੂਈ ਸਵਾਈ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਕਹਿਣ ਨੂੰ ਦੂਜਾ ਘੋਲਾ, ਪਰ ਤੀਜਾ ਸੂਆ ਸੂਈ ਦੀ ਨਾਲ ਵੈੜ।
ਠੀਕ ਆ ਜੀ।
ਤੇ ਵੱਛੀ ਮਗਰ ਆ ਬਾਈ, ਬਹੁਤ ਚੰਗੀ ਡੱਬੀ। ਤੇ ਅੱਜ ਨਹੀਂ ਬਾਈ ਯਾਰ, ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ।
ਸੀਮਨ ਪਤਾ ਜੀ? ਠੀਕ ਹੈ ਜੀ।
ਨਾੜੂਆ ਨਾਲ ਆ ਵੱਛੀ ਦਾ ਬਾਈ।
ਠੀਕ ਹੈ ਜੀ, ਬਾਕੀ ਨਾੜੂਆ ਨਾਲ ਆ, ਦੇਖ ਸਕਦੇ ਹੋ ਤੁਸੀਂ।
ਹਾਂ ਹਾਂ
ਤੇ ਕਿੰਨਾ ਵੀਰੇ ਦੁੱਧ ਨੈਟ ਤਿਆਰ ਆ ਜੀ?
ਬਾਈ, 10 ਤੋਂ 11 ਕਿਲੋ ਹੁਣ ਜੋਖਣ ਵਾਲਾ, ਚੋਣ ਵਾਲਾ ਵਾ।
ਜੋਖਣ ਵਾਲਾ ਜੀ।
ਹਾਂ, ਜਮਾ ਓਕੇ ਆ, ਮੋਟੀ ਚਵਾਈ ਲੱਗੀ ਆ ਬਾਈ।
ਥਣਾਂ ਦੀ ਓਕੇ ਆ ਜੀ? ਠੀਕ ਹੈ ਜੀ।
ਦੁੱਧ ਵੈੜ ਪਾ ਦੂਗੀ 14-15 ਕਿਲੋ ਬੜੇ ਆਰਾਮ ਨਾਲ, ਜਿਹੜੇ ਹਿਸਾਬ ਨਾਲ ਥਣ ਭਾਂਡਾ ਲੱਗਾ, ਚਾਰੂ ਬਥੇਰੀ, ਥੋੜੀ ਸੇਵਾ ਘੱਟ ਸੀ ਬੰਦਿਆਂ ਦੀ।
ਠੀਕ ਹੈ ਜੀ।
ਹਾਂ,
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, 4 ਤੋਂ 5 ਦਿਨ ਹੋ ਗਏ ਸੂਈ ਨੂੰ। ਮਗਰ ਟੌਪ ਦੀ ਵੱਛੀ ਆ ਜੀ। ਸੀਮਨ ਰਿਕਾਰਡ ਤਾਂ ਨਹੀਂ ਪਤਾ, ਪਰ ਵੱਛੀ ਦਾ ਸੀਮਨ ਪੂਰਾ ਚੰਗਾ ਹੋਊਗਾ ਕਿਉਂਕਿ ਪ੍ਰਿੰਟ ਬਹੁਤ ਸਾਫ਼ ਆਇਆ। ਆਪ ਵੀ ਕਰਮ ਵਾਲੀ ਚੰਗੀ ਹੈ ਵਜਨ ਵਜੂਦ ਦੇ ਪੱਖ ਤੋਂ, ਬਾਕੀ ਹਵਾਨਾ ਸੋਹਣਾ। ਨੈਟ 10 ਤੋਂ 11 ਕਿਲੋ ਦੁੱਧ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੀ ਓਕੇ ਆ ਜੀ, ਠੰਡੀ ਸੀਲ ਵੀ ਪੂਰੀ ਆ।
ਪੂਰੀ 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 ਬਾਈ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਪਾ ਦੂ ਵੈੜ ਬਾਈ 14-15 ਕਿਲੋ ਬੜੇ ਆਰਾਮ ਨਾਲ, ਥਣ ਭਾਂਡਾ ਚੰਗਾ ਵਾ।
ਠੀਕ ਆ ਜੀ।
ਹਾਂ, 38,000 ਦੀ ਵੈੜ ਦੇ ਦਾਂਗੇ, ਕਰ ਦਿਆਂਗੇ ਬਾਈ ਯਾਰ।
ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ? ਹੋ ਜੂ ਲੈਸ? 38,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਲੈਸ ਹੋ ਜੂਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਵੈੜ ਦੂਜਾ ਸੂਆ ਸੂਈ ਯਾਰ।
ਕਦੋਂ ਸੂਈ ਹੈ ਜੀ?
ਸੂਈ ਨੂੰ ਯਾਰ ਹੋ ਗਏ ਹੋਣਗੇ 3-4 ਮਹੀਨੇ, ਆਪਣੇ ਕਿਹੜਾ ਘਰੇ ਸੂਈ ਯਾਰ, ਲਿਆਂਦੀ ਵੀ ਆ ਬਾਈ ਯਾਰ।
ਲਿਆਂਦੀ ਆਪਣੇ। ਠੀਕ ਹੈ ਜੀ। ਤੇ AI ਕਦੋਂ ਕਰਾਈ ਹੈ ਜੀ?
ਤੇ AI ਅੱਜ ਬਾਈ ਸੁਬਾਹ ਹੀ ਕਰਾਈ ਦੋਵਾਂ ਦੀ।
ਠੀਕ ਹੈ, ਰਿਕਾਰਡ ਹੈਗਾ ਜੀ?
ਰਿਕਾਰਡ ਬਾਈ ਰੱਖਿਆ ਪਿਆ ਦੋਵਾਂ ਦੇ, ਤੇ ਚੋਰੋਲੀਨ ਟੀਕੇ ਲਾਏ ਵੇ ਆ ਬਾਈ ਦੋਵਾਂ ਦੇ।
ਠੀਕ ਠੀਕ ਹੈ ਜੀ।
ਆ ਪੱਕਾ ਕੰਮ ਕੀਤਾ ਵਾ, 90% ਡਾਕਟਰਾਂ ਦੇ ਵੈੜਾਂ ਸਹੀ ਅੰਦਰੋਂ ਜਮਾਂ।
ਅੰਦਰੋਂ ਸਹੀ ਹੈ।
ਹਾਂ, ਜਮਾਂ ਸਹੀ ਬਿਲਕੁਲ।
ਠੀਕ ਹੈ ਜੀ।
ਹਾਂ
ਤੇ ਆਪਣੇ ਕੋਲ ਸਟਰੋਪ ਆਏ ਆ?
ਹਾਂ ਬਾਈ, ਆ ਬਾਈ ਸੀਮਨ ਵੀ ਚੰਗਾ ਲਵਾਇਆ ਵਾ ਤੇ ਟੀਕਾ ਵੀ ਠੰਡਾ ਚੰਗਾ ਹੀ ਲਾਇਆ।
ਸੀਮਨ ਚੰਗਾ ਹੀ ਲਵਾਇਆ? ਠੀਕ ਹੈ ਜੀ।
ਗਰਮੀ ਕਰਕੇ ਅੱਜ ਥੋੜਾ ਮੌਸਮ ਬਦਲ ਗਿਆ, ਤਾਂ ਹੀ ਟੀਕੇ ਭਰਾਤੇ ਇਹਨਾਂ ਦੇ ਆਈ ਕਰਾ।
ਠੀਕ ਆ ਬਾਈ, ਇੱਕ ਨੰਬਰ ਦੇ ਨੈਟ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਬਈ 10 ਕਿਲੋ ਸੀ, ਹੁਣ ਥੋੜਾ ਹੀਟ ਚ ਆਉਣੀ ਘਟ ਗਈ, ਹੁਣ 8 ਕਿਲੋ ਦੁੱਧ।
ਜੋਕ ਕੇ ਦੇ ਦਾਂਗੇ?
ਹਾਂ ਜੋ ਤਾਂ।
ਥਣਾਂ ਦੀ ਓਕੇ ਹੈ ਜੀ?
ਹਾਂ ਹਾਂ ਬਾਈ।
ਠੀਕ ਹੈ ਜੀ। ਕੱਦ ਕਾਠ ਵੱਡਾ ਹੀ ਹੈ ਜੀ। ਜਿੱਦੇ ਵੀਰੇ ਤਿਆਰ ਹੋ ਗਈ ਉਹਦੇ ਤਾਂ ਅੰਤ ਹੀ ਕੋਈ ਨਹੀਂ ਹੋਣਾ, ਕਿਉਂਕਿ ਵੀਰੇ ਸਿਆਲਾਂ ਦਾ ਟਾਈਮ ਆ ਜਾਣਾਗਾ।
ਹਾਂ,
AI ਅੱਜ ਹੋ ਗਈ ਆ, ਰਿਕਾਰਡ ਪ੍ਰੋਪਰ ਬਾਈ ਕੋਲ ਹੈਗਾ। ਦੁੱਧ 10 ਕਿਲੋ ਹੀ ਸੀਗਾ, ਅੱਜ 8 ਕਿਲੋ ਜੋਕ ਕੇ ਲੈ ਜੇ, ਦੋ ਟਾਈਮ ਚੋਲੇ, ਚਾਰ ਚੋਲੇ ਤੇ ਚਾਹੇ ਛੇ ਚੋਲੇ।
ਬਾਕੀ ਕੱਦ ਕਾਠ ਵੱਡਾ ਹੀ ਹੈ ਬੈੜ ਦਾ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ। ਠੰਡੀ ਸੀਲ ਆ ਵੀਰੇ ਪੂਰੀ?
ਹਾਂ ਹਾਂ, ਪੂਰੀ ਪੂਰੀ ਬਾਈ।
ਠੀਕ ਹੈ ਜੀ, ਪੂਰੀ ਠੰਡੀ ਸੀਲ ਆ। ਬਾਕੀ ਹਵਾਨਾ ਤੁਸੀਂ ਬੈਕ ਸਾਈਡ ਤੋਂ ਵੇਖ ਸਕਦੇ ਹੋ।
ਕੱਦ ਕਾਠ ਦੇ ਵਜਨ ਤੇ ਪੱਖ ਤੋਂ ਪੂਰੀ ਚੰਗੀ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ?
ਡਿਮਾਂਡ ਯਾਰ ਜੋੜਾ ਹੀ 35,000 ਦੇ ਦੇ।
ਜੇ ਕੱਲੀ ਕੱਲੀ ਲੈਣੀ ਚਾਹੁੰਦਾ ਫੋਨ ਤੇ ਕਰ ਲਾਂਗੇ।
ਕੱਲੀ ਕੱਲੀ ਦਾ ਕਰ ਲਾਂਗੇ ਜਿਵੇਂ ਅਗਲਾ। ਵੱਛੀਆਂ ਨਾਲ ਦੋਵੇਂ ਚੰਗੀਆਂ ਬਾਈ ਯਾਰ।
ਸਹੀ ਗੱਲ ਹੈ ਜੀ।
ਹਾਂ, ਇਹਦੇ ਹੇਠਾਂ 5 ਕਿਲੋ ਦੁੱਧ ਸੀ ਬਾਈ, ਹੁਣ ਥੋੜਾ ਹੀਟ ਚ ਉਹਨੇ ਘਟ ਗਈ, ਹੁਣ 3 3.5 ਕਿਲੋ ਦੁੱਧ ਹੋਊਗਾ।
ਜੇ ਜੋੜ, ਠੀਕ ਹੈ ਜੀ, ਠੀਕ ਹੈ ਬਾਈ,
ਤੇ ਇਹਦੀ ਵੈਸੇ ਸੁਬਾਹ ਹੀ ਕਰੇ, ਇਹਦੇ ਵੀ ਠੰਡਾ ਟੀਕਾ ਲਵਾਇਆ ਉਹ ਬਾਈ।
ਠੀਕ ਹੈ ਜੀ।
ਜਿਹਨੇ ਵੱਛੀਆਂ ਤਿਆਰ ਕਰਨਾ, ਵੱਛੀਆਂ ਨੂੰ ਦੋਵੇਂ ਵਹਿੜਾਂ ਚੰਗੀਆਂ।
ਬਾਕੀ ਵੀਰੇ ਸੀਮਨ ਚੰਗੇ ਲੱਗ ਗਏ, ਬੱਚਾ ਚੰਗੇ ਦੇ ਦੇਣਗੇ
ਜਿੱਦਣ ਬਾਈ ਚੈੱਕ ਪਾਸ ਹੋਊਗਾ ਨਾ, ਜਿੱਦਣ ਚੈੱਕ ਪਾਸ ਹੋਊਗਾ ਦੁੱਗਣੇ ਰੁਪਈਆਂ ਦਾ, ਤੇ ਜੇ ਤਿਆਰ ਕਰਕੇ ਵੇਚਿਆ ਫਿਰ ਚੌਗਣਾ।
ਦੁੱਗਣੇ ਦੇ।
ਹਾਂ,
ਸਹੀ ਗੱਲ ਹੈ ਜੀ। ਹੁਣ ਲਾ ਲਓ ਹਿਸਾਬ, ਜੇ ਆਪਾਂ ਖਾਲੀ ਵੱਛੀ ਲਵਾਂਗੇ 20-25 ਹਜ਼ਾਰ ਦੀ ਤਾਂ ਉਹਨੇ ਤਾਂ ਖਾਣਾ ਹੀ ਆ ਬਾਈ 8-9 ਮਹੀਨੇ, ਫੇਰ ਜਾ ਕੇ ਦੁੱਧ ਦੇਣ ਲੱਗਣਾ ਇਹਨੂੰ। ਇਹਨਾਂ ਨੇ ਖਰਚਾ ਆਪਦਾ ਆਪੇ ਕੱਢੀ ਜਾਣਾ ਜੀ। ਤੇ ਜਿਹੜੀਆਂ ਗੱਭਣ ਆ ਉਹ ਤੁਹਾਨੂੰ ਫਾਇਦਾ ਹੋ ਜਾਣਾ ਜੀ, AI ਹੋਈ ਵੀ ਆ।
ਬਾਕੀ ਮਰਨਾ ਹੰਭਗਾਣੀ ਬਾਈ ਪੂਰੀਆਂ ਕਾ
ਜੇ ਚੈੱਕ ਕਰਾ ਕੇ ਵੀ 2 ਮਹੀਨਿਆਂ ਨੂੰ ਵੇਚਣੀ ਆ, ਹੁਣ ਉਦੋਂ ਨੂੰ ਮੌਸਮ ਵੀ ਠਰ ਜਾਣਾ ਜੀ ਤੇ ਦੁੱਗਣੇ ਪੈਸਿਆਂ ਦੀ ਆ। ਤੇ ਜੇ ਸਾਂਭ ਕੇ ਵੇਚਣੀ ਆ ਤਾਂ ਤੁਹਾਨੂੰ ਪਤਾ ਹੀ ਆ ਫਿਰ ਕਿੱਥੇ ਗੱਲ ਜਾਣੀ ਆ ਜੀ। ਥਣਾਂ ਦੀ ਓਕੇ ਆ, 3.5 ਕਿਲੋ ਦੁੱਧ ਅੱਜ ਦਾ ਤਿਆਰ ਆ, ਦੁੱਧ 5 ਕਿਲੋ ਹੀ ਕਰ ਜਾਣਗੀਆਂ ਕਰਮਾਂ ਵਾਲੀਆਂ ਇੱਕ ਦੋ ਦਿਨਾਂ ਤੱਕ ਓਨਾ ਹੀ ਦੁੱਧ।
ਜਮਾ ਓਕੇ ਬਾਈ।
ਅੱਗੇ ਸੇਵਾ ਦਾ, ਬਾਕੀ ਮੌਸਮ ਠਰ ਗਿਆ, ਇਹਨਾਂ ਨੇ ਵੈਸੇ ਹੀ ਵੱਧ ਜਾਣਾ ਜੀ। ਦੋਵਾਂ ਦਾ ਡਿਮਾਂਡ 35,000 ਰੁਪਈਆ, ਵਿੱਚੋਂ ਲੈਸ ਹੋ ਜਾਊਗਾ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।